ਦਸ਼ਮੇਸ਼ ਨਗਰ। ਅੱਜ ਸ- ਦੁਪਹਿਰ ਦੇ ਟਾਈਮ ਪਹਿਲਾਂ ਥੋੜੀ ਥੋੜੀ ਅੱਗ ਝੁਲਸ ਰਹੀ ਸੀ। ਉਸ ਵੇਲੇ ਮੈਂ ਫੋਨ ਕੀਤਾ ਜੇਈ ਨੂੰ, ਉਸ ਤੋਂ ਬਾਅਦ ਐਸਡੀਓ ਨੂੰ ਫੋਨ ਕੀਤਾ, ਕੋਈ ਸੁਣਵਾਈ ਨਹੀਂ। ਪਰ ਉਹ ਐਸਡੀਓ ਨੇ ਨਾਲ ਦੀ ਨਾਲ ਉੱਥੋਂ ਪਿੱਛੋਂ ਲਾਈਟ ਕਟਵਾਤੀ ਸੀ। ਫਿਰ ਜਦੋਂ ਅੱਗ ਬਹੁਤ ਜ਼ਿਆਦਾ ਫੈਲੀ ਤੇ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ ਵਿਦਇਨ ਪੰਜ ਔਰ ਦਸ ਮਿੰਟ ਦੇ ਵਿੱਚ ਵਿੱਚ ਇੱਥੇ ਆ ਗਈ ਔਰ ਉਹਨਾਂ ਨੇ ਅੱਗ ਨੂੰ ਕਾਬੂ ਪਾ ਲਿਆ। ਬਹੁਤ ਨੁਕਸਾਨ ਹੋਣਾ ਸੀ ਜਿਹੜਾ ਕਿ ਬਹੁਤ ਬਚਿਆ, ਕਿਉਂਕਿ ਨਾਲ ਨਾਲ ਘਰ ਹੈ, ਬੋਰਡ ਲੱਗੇ ਹੋਏ ਆ ਦੁਕਾਨਾਂ ਦੇ, ਸਾਰਿਆਂ ਨੂੰ ਅੱਗ ਇਸ ਤਰ੍ਹਾਂ ਫੈਲ ਜਾਣੀ ਸੀ, ਜਿਹਦੇ ਨਾਲ ਕਿ ਬਹੁਤ ਨੁਕਸਾਨ ਹੋਣਾ ਸੀ। ਪਰ ਹੁਣ ਬਹੁਤ ਬਚਤ ਹੈ। ਫਾਇਰ ਬ੍ਰਿਗੇਡ ਹਜੇ ਵੀ ਲੱਗੀ ਹੋਈ ਹੈ, ਵਿਚਾਰੇ ਹਜੇ ਵੀ ਲੱਗੇ ਹੋਏ ਆ ਵੀ ਠੰਡੀਆਂ ਤਾਰਾਂ ਹੋ ਜਾਣ।
ਸਰ, ਪਤਾ ਲੱਗਾ ਕਿਸ ਕਾਰਨ ਅੱਗ ਲੱਗੀ ਹੈ ਜੀ?
ਇਹ ਬਿਜਲੀ ਦਾ ਸ਼ਾਰਟ ਸਰਕਟ।
ਠੀਕ। ਗਰਮੀ ਕਾਰਨ?
ਇੱਥੇ ਲੋਡ ਬਹੁਤ ਜ਼ਿਆਦਾ ਹੈ। ਨਵੇਂ ਨਵੇਂ ਇੱਥੇ ਚਾਰ ਪੰਜ ਰੈਸਟੋਰੈਂਟ ਬਣ ਗਏ ਹੈ। ਰੈਸਟੋਰੈਂਟ ਬਣਨ ਦਾ ਲੋਡ ਸਾਰਾ ਇਸੇ ਤਾਰ ਤੇ ਹੀ ਹੈ, ਜਦੋਂ ਕਿ ਅਸੀਂ ਇਹਨਾਂ ਨੂੰ ਬਿਜਲੀ ਵਾਲਿਆਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਤੁਸੀਂ ਇਹਨਾਂ ਦੇ ਟਰਾਂਸਫਾਰਮਰ ਅਲੱਗ ਲਗਾ ਦਿਓ। ਜਿਵੇਂ ਆਨੰਦ ਪੈਲਸ ਵਾਲਿਆਂ ਨੇ ਅਲੱਗ ਟਰਾਂਸਫਾਰਮਰ ਆਪਣਾ ਲਗਵਾਇਆ ਹੈ, ਇਸੇ ਤਰ੍ਹਾਂ ਇਹਨਾਂ ਦੇ ਟਰਾਂਸਫਾਰਮਰ ਅਲੱਗ ਲੱਗਣਾ ਚਾਹੀਦਾ ਹੈ ਤਾਂ ਕਿ ਰੈਜ਼ੀਡੈਂਸ ਜਿਹੜੇ ਵੀ ਘਰ ਹੈ ਸਾਡੇ, ਉਹਨਾਂ ਨੂੰ ਨੁਕਸਾਨ ਨਾ ਹੋਵੇ। ਹਰ ਦੂਜੇ ਦਿਨ ਕਦੀ ਲਾਈਟ ਵੱਧ ਜਾਂਦੀ ਹੈ, ਕਦੀ ਘਟ ਜਾਂਦੀ ਹੈ, ਕਦੀ ਕੋਈ ਨੁਕਸਾਨ ਹੋ ਜਾਂਦਾ, ਕਦੀ ਕੋਈ ਨੁਕਸਾਨ ਹੁੰਦਾ। ਇਹ ਡਿਊ ਟੂ ਇਹਨਾਂ ਦੇ ਜਿਹੜੀਆਂ ਦੁਕਾਨਾਂ ਉਹਨਾਂ ਕਰਕੇ ਹੀ ਹੈ। ਦੁਕਾਨਾਂ ਵਾਲਿਆਂ ਦਾ ਲੋਡ ਅਗਰ ਅਲੱਗ ਕਰ ਦੇਣਗੇ ਬਿਜਲੀ ਵਾਲੇ ਤੇ ਅਸੀਂ ਬਹੁਤ ਥੈਂਕਫੁਲ ਆ ਰਹੇ ਇਹਨਾਂ ਦੀ। ਤੁਹਾਡੇ ਜ਼ਰੀਏ, ਤੁਹਾਡੇ ਪ੍ਰੈਸ ਦੇ ਜ਼ਰੀਏ ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਜਿਹੜੇ ਲੋਡ ਹੈ, ਇਹਨਾਂ ਨੂੰ ਡਿਵਾਈਡ ਕੀਤਾ ਜਾਏ।
ਠੀਕ।
Thank you.
ਅੱਜ ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਜਿਹੜੀ ਇੱਥੇ ਵਾਪਰੀ?
ਮੈਂ ਗੁਰਵਿੰਦਰ ਸਿੰਘ ਫਾਇਰਮੈਨ ਆ ਜੀ। ਇੱਥੇ ਅੱਗ ਲੱਗੀ ਹੈ ਜੀ ਬਹੁਤ ਜ਼ਿਆਦਾ, ਸ਼ਾਰਟ ਸਰਕਟ ਹੋਇਆ ਤੇ ਸਾਨੂੰ ਮੌਕੇ ਤੇ ਫੋਨ ਆਇਆ ਤੇ ਮੌਕੇ ਤੇ ਗੱਡੀ ਵਜਾ ਕੇ ਅੱਗ ਬੁਝਾਈ ਆ।
ਹੂੰ
ਬਹੁਤ ਜ਼ਿਆਦਾ ਅੱਗ ਸੀ।
ਸਰ, ਕਿਹੜੀ ਜਗ੍ਹਾ ਹੈ, ਕਿਸ ਕਾਰਨ ਲੱਗੀ ਅੱਗ?
ਇਹ ਆਨੰਦ ਪੈਲਸ ਦੇ ਸਾਹਮਣੇ ਆ, ਖੰਬੇ ਨੂੰ ਲੱਗੀ ਆ। ਬਸ ਲੋਡ ਜ਼ਿਆਦਾ, ਏਸੀ ਉਸੀ ਜ਼ਿਆਦਾ ਲੋਕ ਛੱਡਦੇ ਆਉਂਦੇ ਕਰਕੇ ਥੋੜਾ ਜਿਹਾ ਹੋ ਗਿਆ ਸਿਸਟਮ। ਜਿੱਦਾਂ ਸਰਕਾਰ ਨੇ ਕਿਹਾ ਘੱਟ ਛੱਡੋ, ਪੱਚੀ ਤੇ ਚੌਵੀ ਤੇ ਛੱਡੋ, ਉਹ ਲੋਕ ਨਹੀਂ, ਅੱਜ ਕੱਲ ਸਾਰੇ ਸੋਲਾਂ ਦੇ ਛੱਡਦੇ ਆ। ਇਸ ਕਾਰਨ ਕਰਕੇ ਹੀਟ ਹੋ ਗਈਆਂ ਤਾਰਾਂ ਤੇ ਉਹਦੇ ਕਰਕੇ ਬਹੁਤ ਤਗੜਾ ਸ਼ਾਰਟ ਸਰਕਟ ਹੋਇਆ, ਜ਼ਿਆਦਾ ਹੀ ਅੱਗ।
ਠੀਕ, ਹੁਣ ਅੱਗ ਅੱਗ ਤੇ ਕਾਬੂ ਪਾ ਲਿਆ?
ਟਾਈਮ ਤੇ ਪਹੁੰਚ ਕੇ ਅੱਗ ਤੇ।